ਲਓ ਜੀ, ਦੋਨੇ ਭਰਾ ਅੱਜ ਕਹਿਰਵਾਨ ਹੋਏ ਆ, ਬਲੈਕ, ਆਲ ਬਲੈਕ ਹੈ। ਕੀ ਕਰਨ ਚੱਲੇ ਰਿਆਨ ਆਪਾਂ? ਰਿਆਨ ਲਈ ਸ਼ਾਪਿੰਗ ਕਰਨ। ਇੱਕ ਹੀ ਕੰਮ ਆ ਆਪਣੇ ਕੋਲ, ਰਿਆਨ ਲਈ ਸ਼ਾਪਿੰਗ। ਅੱਜ ਇਹਦੇ ਲਈ ਸੈਂਡਲ ਸੁੰਡਲ ਲੈਣ, ਇਹਦੇ ਕੱਪੜੇ ਉੱਚੇ ਹੋਏ ਗਰਮੀ ਵਾਲੇ ਤੇ ਲੋ ਕੁੜਤਾ ਵੀ ਉੱਚਾ ਤੇ ਪਜਾਮਾ ਵੀ ਉੱਚਾ ਹੋਇਆ ਪਿਆ। ਅਸੀਂ ਚੱਲੇ ਮੁੱਦਗੀ। ਕਿਉਂ ਚੱਲ ਗਏ ਫਿਰ Sukhpreet Singh Sangha ਸਾਹਿਬ? ਜਾਣਾ ਹੀ ਪੈਣਾ ਜੀ। ਇਹਨੂੰ ਖਵਾਉਣਾ ਬਰਗਰ, ਇਹ ਬਰਗਰ ਕਿੰਗ ਆ।
ਨਹੀਂ।
ਤੁਸੀਂ ਖਾਣਾ ਫਿੰਗਰਸ?
ਮੈਂ ਵੀ ਨਾ।
ਚਲੋ ਬਈ, ਫਰੂਟੀ ਪੀਣੀ ਹੈ?
ਰੋਟੀ ਵੀ ਹੈ। ਹਾਂ।
ਚਲੋ ਫਿਰ ਚੱਲ ਗਏ। ਚ ਹੈਂ ਕੋਕਾ ਕੋਲਾ?
ਤੋਤਾ ਖਾਤਾ।
ਠੀਕ ਹੈ, ਠੀਕ ਹੈ, ਚਲੋ ਠੀਕ।
Now let's go.
ਚਲੋ ਬਈ। ਓਏ ਮੇਰੀ ਗੱਲ ਸੁਣ ਲਓ ਦੋਨੇ ਜਣੇ, ਉੱਥੇ ਜਾ ਕੇ ਮੈਨੂੰ ਜਲੀਲ ਨਾ ਕਰੋ ਵੀ ਆਹ ਲੈਣਾ ਉਹ ਲੈਣਾ, ਠੀਕ ਹੈ ਨਾ?
ਨਹੀਂ ਜਾਊਂਗਾ ਜਾਊਂਗਾ।
ਕਰੇਗਾ ਜਲੀਲ ਕਰੂੰਗਾ, ਜੂਸ ਵੀ ਪਿਆ ਦਾਂਗੇ ਤੈਨੂੰ ਤੇ ਬਾ- ਮੈਂ ਜਿਹੜੀ ਚੀਜ਼ ਲੈ ਦੀ ਤੇ ਉਹੀ ਬਸ, ਠੀਕ ਆ?
ਮੈਂ ਜੋੜੀ ਵੀ ਹੈ।
ਠੀਕ ਹੈ ਸੁੱਖੂ?
Yes yes.
ਠੀਕ ਹੈ ਰਿਆਨ?
ਹਾਂ।
ਚਲੋ ਠੀਕ ਹੈ, ਚੱਲ ਗਏ ਫਿਰ, ਆਜੋ। ਖੋ ਜਾਵੇ ਲੋ ਪੂਰੇ ਖੁਸ਼ ਆ ਫਿਰ। ਐਂ ਕਰਦੇ ਰਿਆਨ, ਐਂ ਕਰਦੇ ਰਿਆਨ, ਰਿਆਨ ਆਏ
ਓਏ।
ਅਨੇ ਨਾ ਸੀਟ ਵੱਜ ਗਈ।
ਆ ਭਲਾ ਐਂ ਕਰ, ਭਲਾ ਐਂ ਕਰ। ਹਾਂਜੀ, ਓਕੇ। ਹਾਂ ਠੀਕ ਆ, ਬਲੂ ਸੋਹਣੇ ਆ। ਇੱਕ ਚੱਪਾ ਰੱਖ ਦੇ, ਇੱਕ ਸੈਂਡਲ। ਰਿਆਨ ਆ ਠੀਕ ਆ ਫੈਸ਼ਨ ਕਿ ਦੋਨੇ ਪਾਉਣੇ ਆ?
ਦੋਨੇ।
ਚਲ ਠੀਕ, ਪਾ ਦਿੰਨੇ, ਪਾ ਦਿੰਨੇ, ਬਹਿ ਦੋ।
ਦੋਨੇ ਇੱਥੇ ਪਾਈ। ਦੋਨੇ ਆਏ ਨੇ।
ਦੋਨੇ ਆਏ ਆ।
ਇਹ ਵੱਡਾ ਵਾ, ਇਹ ਛੋਟਾ।
ਤੇ ਇਹ ਛੋਟਾ ਹੈ, ਇਹ ਟਾਈਟ ਫੀਲ ਹੁੰਦਾ ਹੈ। ਹੈ ਟਾਈਟ ਕਿਹੜਾ ਫੀਲ ਹੁੰਦਾ ਹੈ?
ਆ।
ਆ ਟਾਈਟ ਫੀਲ ਹੁੰਦਾ ਹੈ। ਪੈਰ ਘੁੱਟਦਾ ਇਹਦੇ ਚ।
ਨਵਾਂ ਲੈਣਾ ਬੈਟ ਨਹੀਂ, ਮੈਂ ਤਾਂ ਅਗਲੀ ਰਬੜੀ ਲੈ ਕੇ ਦੇਣੀ। ਬੈਟ ਤਾਂ ਤਿੰਨ ਆ ਤੇਰੇ ਕੋਲੇ।
ਨਹੀਂ ਨਹੀਂ ਮੈਂ
ਨੋ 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 ਨੋ।
ਮੈਂ
ਲਿਆ ਉਹ ਜਿਹੜੀ ਪਤਲੀ ਗ੍ਰਿਪ ਨਾ, ਪਤਲਾ ਲਿਆ।
ਲੈਣਾ ਉਹ ਬੈਟ ਤਾਂ ਨੀ ਲੈਣਾ ਸੰਤਰੀ ਜਿਹਾ ਹੈ। ਕੀ ਰਬੜੀ ਮਿਲਣੀ ਕੱਲੀ। ਰਿਆਨ ਨੇ ਕੀ ਲਿਆ ਓਏ? ਸਟ੍ਰਾਬੇਰੀ? ਆਹ ਪੀਣਾ ਆਈਗਾ ਹੈ? ਕੋਈ ਚਾਈ ਦੀ ਚੀਜ਼ ਨਾ ਖਾਈ। ਰਿਆਨ ਇੱਧਰ ਨੂੰ ਮੜਾ ਜਾ ਓਏ। ਲਓ ਜੀ, ਨਹਾ ਧੋ ਕੇ ਬੱਚੇ ਆ ਗਏ ਹੁਣ ਸ਼ਾਮ ਨੂੰ ਮੇਰੇ ਨਾਲ ਗਰਾਊਂਡ। ਕੀ ਖੇਡਣਾ, ਬੈਟ ਬਾਲ ਖੇਡਣਾ ਕਿ ਵੰਝਲੀ ਖੇਡਣਾ? Bat ball. ਲਓ ਜੀ, ਉਧਰ ਤਾਸ਼ ਚੱਲੀ ਜਾਂਦੀ ਬਾਬਿਆਂ ਦੀ। ਉਧਰ ਦੇਖੋ, ਇਹ ਆ ਸਾਡੇ ਪਿੰਡ ਦਾ ਮਾਹੌਲ। ਇਹ ਵੀ ਟਾਈਮ ਨਾਲ ਹੀ ਲੱਗ ਜਾਂਦੇ ਆ। ਚਲੋ ਫਿਰ ਖੇਡੀਏ, ਰੈਡੀ ਆ? ਚਲੋ। ਪਹਿਲਾਂ ਭੱਜ ਕੇ ਕੌਣ ਆਉਂਦਾ? ਪਹਿਲਾਂ ਭੱਜ ਕੇ ਕੌਣ ਆਉਂਦਾ ਵੇਹਨੇ ਆ। ਲੱਗ ਜੂ ਉਹਦਾ, ਲੱਗ ਜੂ, ਲੱਗ ਜੂ। ਇੱਕੋ ਜਿਹੇ ਬਈ, ਇੱਕੋ ਜਿਹਾ, ਇੱਕੋ ਜਿਹੇ, ਇੱਕ ਇੱਕੋ ਜਿਹਾ ਦੋਨੇ ਜਣੇ ਇੱਕੋ ਜਿਹੇ ਬਈ। ਚਲੋ ਚੁੱਕ ਕਰਾਓ ਬਾਲਾਂ ਫਿਰ। ਵਾ ਵਨ ਹੈਂਡ ਛੱਕਾ ਮਾਰਦਾ। ਚੱਲ ਵਨ ਵਨ, ਚੱਲ ਠੀਕ ਆ।